ਇਹ Sambar ਆ ਭਾਜੀ, ਚੌਹਾਲ ਰੋਡ ਦੇ ਉੱਤੇ ਪੈਟਰੋਲ ਪੰਪ ਲਾਗੋਂ ਸਾਨੂੰ ਖਬਰ ਆਈ ਸੀ, ਫੋਨ ਆਇਆ ਸੀ ਕਿ ਮਤਲਬ ਐਕਸੀਡੈਂਟ ਹੋਇਆ ਵਾ। ਫਿਰ ਅਸੀਂ ਮੌਕੇ ਤੇ ਸਾਡੀ ਟੀਮ ਤੇ ਅਸੀਂ ਪਹੁੰਚ ਗਏ। ਸਾਰੇ ਕਹਿੰਦੇ ਪਏ ਕਿ ਗੱਡੀ 'ਚ ਵੱਜਾ। ਬਿਲਕੁਲ, ਦੇਖੋ ਹੁਣ ਜਾਂਚ ਕੀ ਹੁਣ ਇਹਦਾ ਜ਼ਖਮੀ ਹੋਇਆ, ਹੁਣ ਇਹਦਾ ਆਪਣੇ ਕਰਾਂਗੇ ਟ੍ਰੀਟਮੈਂਟ ਵਗੈਰਾ, ਫਿਰ ਇਹਨੂੰ ਰਿਲੀਜ਼ ਕਰਾਂਗੇ।
ਹਾਲਤ 'ਚ ਪਾਇਆ ਗਿਆ
ਹੁਣ Rescue ਵਧੀਆ ਕਰ ਲਿਆ, ਹੁਣ ਰਿਲੀਜ਼ ਕਰ ਦਾਂਗੇ ਜਦੋਂ ਮਤਲਬ ਟ੍ਰੀਟਮੈਂਟ ਹੋ ਗਿਆ ਇਹਦਾ ਪੂਰਾ।
Rescue ਦੇ ਵਿੱਚ ਅਸੀਂ ਦੇਖਿਆ ਹੈਗਾ ਕਿ ਕਾਫੀ ਸਾਰੇ ਗਾਰਡ Hoshiarpur ਦੇ ਵਿੱਚ ਜਿਹੜੇ ਆ ਤੈਨਾਤ ਰਹਿੰਦੇ ਆ ਔਰ ਬਿਲਕੁਲ ਸ਼ਹਿਰ ਦੇ ਨਾਲ ਸਟਿਆ ਹੋਇਆ ਇਲਾਕਾ, ਦੂਰ ਦੁਰਗਮ ਇਲਾਕਾ ਨਹੀਂ ਹੈਗਾ। ਅਸੀਂ ਵੇਖਿਆ ਕਿ ਇੱਥੇ ਜਿਹੜਾ ਆ ਸਟਾਫ ਦੀ ਕਮੀ ਆ ਸਾਨੂੰ ਦੇਖਣ ਦੇ ਵਿੱਚ ਮਿਲੀ ਆ। ਨੌਜਵਾਨਾਂ ਦੀਆਂ ਜਿਹੜੀਆਂ ਕਾਫੀ ਰਿਕੁਐਸਟ ਕਰਕੇ ਪਿੰਡ ਦੇ ਚੌਹਾਲ ਦੇ ਮੁੰਡਿਆਂ ਨੇ ਜਿਹੜਾ ਹੱਥ ਪਾ ਕੇ ਤੇ ਇਹਨੂੰ ਚੱਕਿਆ ਹੈਗਾ। ਕਿਉਂ ਸਟਾਫ ਜਿਹੜਾ ਮੌਕੇ ਤੇ ਹਾਜ਼ਰ ਨਹੀਂ ਸੀ, ਕੀ ਕਾਰਨ ਕੀ ਲੱਗਦਾ?
ਭਾਜੀ, ਸਾਰਾ ਸਟਾਫ ਹਾਜ਼ਰ ਆ ਸਾਡਾ, ਸਾਰਾ ਟੀਮ ਵਰਕ ਸਾਰੀ ਹਾਜ਼ਰ ਹੀ।
ਜੀ, ਇਹ ਕਿੰਨੇ ਮੁਲਾਜ਼ਮ ਇੱਥੇ ਆਏ ਸੀਗੇ ਇਸ ਵੇਲੇ?
ਇੱਥੇ ਦੋ ਮੁਲਾਜ਼ਮ ਸੀ, ਇੱਕ ਮੈਂ ਸੀ।
ਅੱਛਾ ਜੀ।
ਹਾਂਜੀ।
ਤੇ ਇਹ
ਬਾਕੀ ਦੇਖੋ ਨਾ, ਬਾਕੀ ਬੀਟਾਂ 'ਚ ਬਾਕੀ ਵੀ ਕੰਮ ਹੁੰਦੇ ਹੀ ਆ, ਬਾਕੀ ਵੀ ਤੇ ਬੀਟਾਂ 'ਚ ਜਾਂਦੇ ਹੀ ਆ।
ਜੀ, ਇਹਨੂੰ ਹੁਣ ਕਿੱਥੇ ਲੈ ਕੇ ਜਾਇਆ ਜਾਊਗਾ ਤੇ ਕੀ ਟ੍ਰੀਟਮੈਂਟ ਦਿੱਤੀ ਜਾਊਗੀ?
ਟ੍ਰੀਟਮੈਂਟ ਦੇਖੋ ਹੁਣ ਭਾਈ ਜਾ ਕੇ ਇਹਨੂੰ ਦੇਖਦੇ ਆ, ਸਾਰਾ ਟ੍ਰੀਟਮੈਂਟ ਚੱਲੇਗਾ।
ਕਿਹੜੀ ਜਗ੍ਹਾ ਲੈ ਕੇ ਜਾਇਆ ਜਾਏਗਾ ਜੀ? ਇਹ ਸੰਸਥਾ ਵਾਲੇ ਵੀ ਇੱਥੇ ਆਏ ਆ, ਉੱਥੇ ਲੈ ਕੇ ਜਾਇਆ ਜਾਊਗਾ ਜਾਂ ਵੈਟਰਨਰੀ ਹਸਪੀਟਲ ਲੈ ਕੇ ਜਾਇਆ ਜਾਏਗਾ ਜਾਂ ਫੋਰੈਸਟ ਕਿਤੇ ਹੋਰ ਲੈ ਕੇ ਜਾਏਗਾ?
ਤੁਸੀਂ ਤੇ ਗੱਲ ਹੀ ਬੜੀ ਲੰਬੀ ਕਰਦੇ ਹੋ। ਦੇਖੋ ਭਾਜੀ, ਅਸੀਂ ਸੈਂਚੁਰੀ 'ਚ ਪਹਿਲਾਂ ਲੈ ਕੇ ਜਾਣਾ, ਇਹਦਾ ਟ੍ਰੀਟਮੈਂਟ ਵਗੈਰਾ ਦੇਖਦੇ ਆ, ਉੱਥੇ ਸਾਡੀ ਸੰਸਥਾ ਆਪਣੀ ਹੈ।
ਇੱਕ ਦੇਖਣ ਦੇ ਵਿੱਚ ਇਹ ਵੀ ਆਇਆ ਹੈਗਾ ਕਿ ਤੁਸੀਂ ਐਕਸਪੀਰੀਅੰਸ ਜੋ ਹੁੰਦੇ ਹੋ, ਕਾਫੀ ਉਹ ਉਹਨਾਂ ਇੰਜਰਡ ਤਾਂ ਸੀਗਾ ਪਰ ਉਹਨੇ ਜਿਹੜੀ ਖਿੱਚ ਧੂ ਕੀਤੀ ਗਈ, ਉਹਨੂੰ ਕੋਈ ਇੰਜੈਕਸ਼ਨ, ਕੋਈ ਫਸਟ ਏਡ ਨਹੀਂ ਕੀਤੀ ਗਈ ਮੌਕੇ ਤੇ। ਫਸਟ ਏਡ ਕਿਉਂ ਨਹੀਂ ਕੀਤੀ ਗਈ? ਕਿ ਫਸਟ ਏਡ ਕਿੱਟ ਨਹੀਂ ਸੀ ਜਾਂ ਅਵੇਲੇਬਿਲਟੀ ਨਹੀਂ ਸੀ ਜਾਂ ਲੋੜ ਨਹੀਂ ਲੱਗੀ?
ਉਹ ਭਾਜੀ, ਹੁਣ ਉਹਨੂੰ ਪਹਿਲਾਂ ਸਹੀ ਕਰਾਂਗੇ, ਉਹਨੂੰ ਪਾਣੀ ਪੂਣੀ ਦਵਾਂਗੇ, ਪਿਆਲਾਂਗੇ ਤੇ ਫੇਰ ਹੀ ਉਹਨੂੰ ਕਰਾਂਗੇ ਅਗਲਾ ਟ੍ਰੀਟਮੈਂਟ ਉਹਦਾ।
ਮੌਕੇ ਤੇ ਫਸਟ ਏਡ ਜਿਹੜੀ ਆ ਉਹ ਹੁੰਦੀ ਨਹੀਂ ਜਾਂ ਫਿਰ ਉੱਥੇ ਲਿਜਾ ਕੇ ਹੋਊਗੀ ਜੀ?
ਉੱਥੇ ਜਾ ਕੇ ਹੋਏਗੀ।